ਦੋਸਤੋ, ਸਾਡੇ ਜੀਵਨ ਵਿੱਚ ਕਈ ਵਾਰ ਅਜਿਹੇ ਸਵਾਲ ਉੱਭਰਦੇ ਹਨ ਜੋ ਸਾਨੂੰ ਆਰਾਮ ਨਾਲ ਬੈਠਣ ਨਹੀਂ ਦਿੰਦੇ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਸਾਡੇ ਨਸੀਬ ਪਹਿਲਾਂ ਤੋਂ ਹੀ ਤੈਅ ਹੁੰਦੇ ਹਨ ਜਾਂ ਫਿਰ ਇਹ ਸਾਡੇ ਆਪਣੇ ਕਰਮਾਂ ਦਾ ਨਤੀਜਾ ਹੁੰਦਾ ਹੈ? ਕਈ ਵਾਰ ਬਿਨਾਂ ਮਿਹਨਤ ਵਾਲਿਆਂ ਨੂੰ ਵੀ ਸਫਲਤਾ ਮਿਲ ਜਾਂਦੀ ਹੈ ਅਤੇ ਕਈ ਵਾਰ ਮਿਹਨਤੀ ਲੋਕਾਂ ਨੂੰ ਸਿਰਫ ਔਖੇ ਸਮਿਆਂ ਨਾਲ ਹੀ ਜੂਝਣਾ ਪੈਂਦਾ ਹੈ। ਇਹੋ ਜਿਹੇ ਸਵਾਲ ਮਨ ਵਿੱਚ ਦੁਚਿੱਤਾ ਪੈਦਾ ਕਰਦੇ ਹਨ। ਪਰ ਕੀ ਸੱਚਮੁੱਚ ਕਰਮਾਂ ਨਾਲ ਭਾਗ ਬਦਲੇ ਜਾ ਸਕਦੇ ਹਨ? ਆਓ ਅੱਜ ਇੱਕ ਕਹਾਣੀ ਸੁਣਦੇ ਹਾਂ ਜੋ ਇਸ ਗੱਲ ਨੂੰ ਕਿਤੇ ਨਾ ਕਿਤੇ ਸਪਸ਼ਟ ਕਰਦੀ ਹੈ। ਬਹੁਤ ਸਮਾਂ ਪਹਿਲਾਂ ਅਰਜੁਨ ਸਿੰਘ ਨਾਮ ਦਾ ਇੱਕ ਰਾਜਾ ਹੁੰਦਾ ਸੀ। ਉਸ ਦਾ ਰਾਜ ਸੁਖ ਨਗਰੀ ਕਹਾਉਂਦਾ ਸੀ। ਰਾਜਾ ਬਹੁਤ ਨਿਆਂਪ੍ਰਿਯ, ਧਰਮਪਰਾਇਣ ਅਤੇ ਪ੍ਰਜਾ ਹਿਤੈਸ਼ੀ ਸੀ। ਉਸ ਦਾ ਇੱਕੋ ਹੀ ਸੁਪਨਾ ਸੀ, ਆਪਣੇ ਲੋਕਾਂ ਨੂੰ ਸ਼ਾਂਤੀ, ਖੁਸ਼ਹਾਲੀ ਅਤੇ ਸੁੱਖ ਦੇਣਾ। ਪਰ ਜ਼ਿੰਦਗੀ ਦੇ ਅਣਸੁਲਝੇ ਨਸੀਬਾਂ ਦੇ ਖੇਡਾਂ ਨੂੰ ਵੇਖ ਕੇ ਰਾਜਾ ਕਈ ਵਾਰ ਹੈਰਾਨ ਹੋ ਜਾਂਦਾ। ਉਹ ਵੇਖਦਾ ਕਿ ਕੁਝ ਲੋਕ ਬੜੀ ਮਿਹਨਤ ਅਤੇ ਚੰਗੇ ਕਰਮ ਕਰਨ ਦੇ ਬਾਵਜੂਦ ਵੀ ਦੁਖੀ ਰਹਿੰਦੇ ਹਨ, ਜਦਕਿ ਕੁਝ ਲੋਕ ਬਿਨਾਂ ਕਿਸੇ ਯਤਨ ਦੇ ਸੁਖੀ ਜੀਵਨ ਜੀ ਲੈਂਦੇ ਹਨ। ਇਹ ਹਾਲਾਤਾਂ ਨੇ ਰਾਜੇ ਦੇ ਮਨ ਵਿੱਚ ਡੂੰਘੀ ਸ਼ੰਕਾ ਪੈਦਾ ਕਰ ਦਿੱਤੀ ਕਿ ਭਾਗ ਦਾ ਲੇਖਾ ਪਹਿਲਾਂ ਤੋਂ ਹੀ ਲਿਖਿਆ ਹੁੰਦਾ ਹੈ ਜਾਂ ਮਨੁੱਖ ਆਪਣੇ ਕਰਮਾਂ ਨਾਲ ਭਾਗ ਬਣਾਉਂਦਾ ਹੈ। ਰਾਜਾ ਬੇਚੈਨ ਹੋ ਗਿਆ। ਉਸਨੇ ਦਰਬਾਰ ਦੇ ਪੰਡਤਾਂ ਤੇ ਗਿਆਨੀਆਂ ਤੋਂ ਪੁੱਛਿਆ, ਪਰ ਕੋਈ ਸੰਤੁਸ਼ਟ ਜਵਾਬ ਨਾ ਦੇ ਸਕਿਆ। ਤਦ ਇੱਕ ਬੁੱਢੇ ਮੰਤਰੀ ਨੇ ਸੁਝਾਅ ਦਿੱਤਾ, ਮਹਾਰਾਜ, ਰਾਜ ਦੇ ਬਾਹਰ ਇੱਕ ਆਸ਼ਰਮ ਹੈ ਜਿੱਥੇ ਇੱਕ ਮਹਾਤਮਾ ਜੀ ਰਹਿੰਦੇ ਹਨ। ਉਹ ਜੀਵਨ ਦੇ ਡੂੰਘੇ ਰਾਜ਼ ਜਾਣਦੇ ਹਨ। ਜੇ ਤੁਸੀਂ ਜਵਾਬ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਕੋਲ ਜਾਣਾ ਚਾਹੀਦਾ ਹੈ। ਰਾਜੇ ਨੇ ਤੁਰੰਤ ਫੈਸਲਾ ਕੀਤਾ ਅਤੇ ਅਗਲੇ ਦਿਨ ਉਹ ਮਹਾਤਮਾ ਜੀ ਦੇ ਆਸ਼ਰਮ ਵੱਲ ਰਵਾਨਾ ਹੋਇਆ। ਆਸ਼ਰਮ ਜੰਗਲ ਵਿੱਚ ਸੀ, ਜਿੱਥੇ ਸ਼ਾਂਤੀ ਅਤੇ ਸੁਹਾਵਣਾ ਮਾਹੌਲ ਸੀ। ਜਦ ਰਾਜਾ ਉੱਥੇ ਪਹੁੰਚਿਆ ਤਾਂ ਉਸਨੇ ਵੇਖਿਆ ਕਿ ਬਹੁਤ ਸਾਰੇ ਲੋਕ ਦਰਸ਼ਨ ਲਈ ਇਕੱਠੇ ਹੋਏ ਸਨ। ਹਰ ਇੱਕ ਦੀਆਂ ਅੱਖਾਂ ਵਿੱਚ ਅਜੀਬ ਚਮਕ ਸੀ। ਰਾਜੇ ਨੇ ਮਹਾਤਮਾ ਨੂੰ ਪ੍ਰਣਾਮ ਕੀਤਾ ਅਤੇ ਆਪਣਾ ਸਵਾਲ ਰੱਖਿਆ। ਗੁਰਦੇਵ, ਮੈਂ ਜਾਣਨਾ ਚਾਹੁੰਦਾ ਹਾਂ ਕਿ ਭਾਗ ਦਾ ਲੇਖਾ ਕੌਣ ਲਿਖਦਾ ਹੈ? ਕੀ ਇਹ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ ਜਾਂ ਅਸੀਂ ਆਪਣੇ ਕਰਮਾਂ ਨਾਲ ਇਸ ਨੂੰ ਬਣਾ ਸਕਦੇ ਹਾਂ? ਮਹਾਤਮਾ ਜੀ ਹੌਲੀ ਮੁਸਕਰਾਏ ਤੇ ਬੋਲੇ, ਰਾਜਨ, ਇਹ ਸਵਾਲ ਬਹੁਤ ਡੂੰਘਾ ਹੈ। ਭਾਗ ਦਾ ਲੇਖਾ ਮਨੁੱਖ ਦੇ ਕਰਮਾਂ ਨਾਲ ਹੀ ਲਿਖਿਆ ਜਾਂਦਾ ਹੈ। ਪਰ ਇਸ ਗੱਲ ਨੂੰ ਸਮਝਾਉਣ ਲਈ ਮੈਂ ਤੈਨੂੰ ਇੱਕ ਕਹਾਣੀ ਸੁਣਾਂਗਾ, ਬ੍ਰਾਹਮਣ ਦੀ ਕਹਾਣੀ। ਇੱਕ ਗਰੀਬ ਬ੍ਰਾਹਮਣ ਸੀ। ਉਹ ਬਹੁਤ ਇਮਾਨਦਾਰ ਸੀ ਅਤੇ ਆਪਣੀ ਜ਼ਿੰਦਗੀ ਤਪੱਸਿਆ, ਪੂਜਾ ਤੇ ਸੱਚਾਈ ਨਾਲ ਬਤੀਤ ਕਰਦਾ ਸੀ। ਉਸਨੇ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ, ਪਰ ਉਸ ਦਾ ਪਰਿਵਾਰ ਬਹੁਤ ਗਰੀਬੀ ਵਿੱਚ ਜਿਉਂਦਾ ਸੀ। ਬ੍ਰਾਹਮਣ ਅਕਸਰ ਸੋਚਦਾ, ਮੈਂ ਹਮੇਸ਼ਾ ਚੰਗੇ ਕਰਮ ਕੀਤੇ ਹਨ, ਫਿਰ ਵੀ ਮੈਂ ਦੁਖੀ ਕਿਉਂ ਹਾਂ?
ਕੀ ਇਹ ਮੇਰੀ ਕਿਸਮਤ ਹੈ ਜਿਸ ਨੂੰ ਮੈਂ ਬਦਲ ਨਹੀਂ ਸਕਦਾ? ਇੱਕ ਦਿਨ ਉਹ ਮੰਦਰ ਗਿਆ ਤੇ ਭਗਵਾਨ ਅੱਗੇ ਪ੍ਰਾਰਥਨਾ ਕੀਤੀ। ਉਸਨੇ ਕਿਹਾ, ਹੇ ਪ੍ਰਭੂ, ਮੈਂ ਹਮੇਸ਼ਾ ਤੇਰਾ ਨਾਮ ਜਪਿਆ ਹੈ, ਪਰ ਫਿਰ ਵੀ ਮੇਰੀ ਹਾਲਤ ਇੰਨੀ ਮਾੜੀ ਕਿਉਂ ਹੈ? ਉਸੇ ਸਮੇਂ ਇੱਕ ਸੰਤ ਉੱਥੇ ਆਇਆ। ਸੰਤ ਨੇ ਬ੍ਰਾਹਮਣ ਦੀ ਪਰੇਸ਼ਾਨੀ ਸੁਣੀ ਅਤੇ ਉਸ ਦੇ ਸਿਰ ਤੇ ਹੱਥ ਰੱਖਿਆ। ਬ੍ਰਾਹਮਣ ਨੇ ਅੱਖਾਂ ਬੰਦ ਕੀਤੀਆਂ ਤਾਂ ਉਸ ਨੂੰ ਆਪਣੇ ਪਿਛਲੇ ਜਨਮ ਦੇ ਕਰਮਾਂ ਦੇ ਦਰਸ਼ਨ ਹੋਏ। ਉਸਨੇ ਵੇਖਿਆ ਕਿ ਪਿਛਲੇ ਜਨਮ ਵਿੱਚ ਉਸਦੇ ਕੁਝ ਮਾੜੇ ਕਰਮ ਸਨ, ਜਿਨ੍ਹਾਂ ਦੇ ਫਲ ਉਸ ਨੂੰ ਭੁਗਤਣੇ ਪਏ। ਪਰ ਸੰਤ ਨੇ ਦੱਸਿਆ ਕਿ ਉਸ ਦੇ ਮੌਜੂਦਾ ਚੰਗੇ ਕਰਮ ਉਸ ਦੇ ਅਗਲੇ ਜਨਮ ਨੂੰ ਖੁਸ਼ਹਾਲ ਬਣਾਉਣਗੇ। ਕਿਸਮਤ ਕੋਈ ਸਥਾਈ ਚੀਜ਼ ਨਹੀਂ ਹੈ, ਇਹ ਕਰਮਾਂ ਨਾਲ ਬਣਦੀ ਤੇ ਬਦਲਦੀ ਰਹਿੰਦੀ ਹੈ। ਮਹਾਤਮਾ ਨੇ ਕਿਹਾ, ਰਾਜਨ, ਇਹੀ ਸੱਚ ਹੈ। ਕਿਸੇ ਦਾ ਭਾਗ ਹੋਰ ਕੋਈ ਨਹੀਂ ਲਿਖਦਾ। ਮਨੁੱਖ ਆਪਣੇ ਕਰਮਾਂ ਨਾਲ ਆਪਣਾ ਭਵਿੱਖ ਬਣਾਉਂਦਾ ਹੈ। ਰਾਜਾ ਅਰਜੁਨ ਸਿੰਘ ਨੇ ਨਮਰਤਾ ਨਾਲ ਸਿਰ ਝੁਕਾਇਆ ਤੇ ਕਿਹਾ, ਗੁਰਦੇਵ, ਹੁਣ ਮੈਂ ਕਰਮ ਦੀ ਮਹਾਨਤਾ ਨੂੰ ਸਮਝ ਗਿਆ ਹਾਂ, ਪਰ ਇੱਕ ਹੋਰ ਸਵਾਲ ਹੈ। ਕੀ ਮੇਰੀ ਮੌਤ ਵੀ ਕਰਮਾਂ ਨਾਲ ਪ੍ਰਭਾਵਿਤ ਹੋ ਸਕਦੀ ਹੈ? ਮਹਾਤਮਾ ਜੀ ਨੇ ਕਿਹਾ, ਰਾਜਨ, ਇਹ ਸਵਾਲ ਔਖਾ ਹੈ। ਜੀਵਨ ਅਤੇ ਮੌਤ ਦੇ ਚੱਕਰ ਨੂੰ ਸਮਝਣਾ ਆਸਾਨ ਨਹੀਂ ਹੈ। ਪਰ ਸੁਣ, ਮੈਂ ਤੈਨੂੰ ਇੱਕ ਹੋਰ ਕਹਾਣੀ ਸੁਣਾਂਗਾ। ਮਹਾਤਮਾ ਨੇ ਕਿਹਾ, ਉਹ ਕਹਿਣ ਲੱਗੇ, ਇੱਕ ਮਹਾਨ ਰਾਜਾ ਸੀ ਜੋ ਆਪਣੇ ਰਾਜ ਵਿੱਚ ਬਹੁਤ ਖੁਸ਼ ਅਤੇ ਆਲੀਸ਼ਾਨ ਜੀਵਨ ਜੀ ਰਿਹਾ ਸੀ। ਉਸ ਕੋਲ ਦੌਲਤ ਅਤੇ ਸ਼ਕਤੀ ਦੀ ਕੋਈ ਕਮੀ ਨਹੀਂ ਸੀ, ਪਰ ਉਸ ਦੇ ਮਨ ਵਿੱਚ ਹਮੇਸ਼ਾ ਇੱਕ ਚਿੰਤਾ ਰਹਿੰਦੀ, ਮੌਤ ਦੀ ਚਿੰਤਾ। ਰਾਜਾ ਸੋਚਦਾ ਸੀ ਕਿ ਇੱਕ ਦਿਨ ਇਹ ਸਭ ਕੁਝ ਖਤਮ ਹੋ ਜਾਵੇਗਾ। ਉਸ ਨੂੰ ਆਪਣੀ ਦੌਲਤ, ਰਾਜ ਤੇ ਸ਼ਕਤੀ ਛੱਡਣੀ ਪਵੇਗੀ। ਇਹ ਡਰ ਉਸ ਨੂੰ ਕਦੇ ਵੀ ਅੰਦਰੋਂ ਸ਼ਾਂਤ ਨਹੀਂ ਹੋਣ ਦਿੰਦਾ ਸੀ। ਇੱਕ ਦਿਨ ਰਾਜਾ ਜੰਗਲ ਵਿੱਚ ਗਿਆ ਤੇ ਉੱਥੇ ਇੱਕ ਫਕੀਰ ਨੂੰ ਮਿਲਿਆ। ਰਾਜੇ ਨੇ ਫਕੀਰ ਨੂੰ ਪ੍ਰਣਾਮ ਕੀਤਾ ਤੇ ਬੇਬਸੀ ਨਾਲ ਪੁੱਛਿਆ, ਮੈਂ ਮੌਤ ਤੋਂ ਬਹੁਤ ਡਰਦਾ, ਮੈਂ ਅਮਰ ਹੋਣਾ ਚਾਹੁੰਦਾ। ਕੀ ਤੁਸੀਂ ਕੋਈ ਅਜਿਹਾ ਰਸਤਾ ਦੱਸ ਸਕਦੇ ਹੋ ਜਿਸ ਨਾਲ ਮੈਂ ਮੌਤ ਤੋਂ ਬਚ ਸਕਾਂ?
ਫਕੀਰ ਮੁਸਕਰਾਇਆ ਤੇ ਬੋਲਿਆ, ਰਾਜਨ, ਮੌਤ ਇੱਕ ਅਟਲ ਸੱਚ ਹੈ ਜਿਸ ਤੋਂ ਕੋਈ ਵੀ ਨਹੀਂ ਬਚ ਸਕਦਾ। ਇਹ ਜੀਵਨ ਦਾ ਕੁਦਰਤੀ ਹਿੱਸਾ ਹੈ। ਪਰ ਹਾਂ, ਮੈਂ ਤੁਹਾਨੂੰ ਇੱਕ ਅਜਿਹਾ ਰਸਤਾ ਦਿਖਾ ਸਕਦਾ ਹਾਂ ਜਿਸ ਰਾਹੀਂ ਤੁਸੀਂ ਮੌਤ ਤੋਂ ਪਰੇ ਜਾ ਸਕਦੇ ਹੋ। ਇਹ ਰਸਤਾ ਤੁਹਾਨੂੰ ਸਰੀਰਕ ਤੌਰ ਤੇ ਅਮਰ ਨਹੀਂ ਬਣਾਏਗਾ, ਪਰ ਇਹ ਤੁਹਾਡੀ ਆਤਮਾ ਨੂੰ ਜਨਮ ਅਤੇ ਮੌਤ ਦੇ ਚੱਕਰ ਤੋਂ ਮੁਕਤ ਕਰ ਦੇਵੇਗਾ। ਰਾਜਾ ਉਤਸੁਕ ਹੋ ਕੇ ਬੋਲਾ, ਗੁਰਦੇਵ, ਇਹ ਕਿਹੜਾ ਰਸਤਾ ਹੈ? ਮੈਨੂੰ ਦੱਸੋ ਕਿ ਮੌਤ ਦਾ ਰਾਜ਼ ਕੀ ਹੈ? ਫਕੀਰ ਨੇ ਸ਼ਾਂਤੀ ਨਾਲ ਕਿਹਾ, ਰਾਜਨ, ਮੌਤ ਦਾ ਰਾਜ਼ ਕਰਮ ਦੇ ਗਿਆਨ ਵਿੱਚ ਹੈ। ਤੁਹਾਨੂੰ ਆਪਣੇ ਕਰਮਾਂ ਨੂੰ ਸਮਝਣਾ ਪਵੇਗਾ ਅਤੇ ਜੀਵਨ ਨੂੰ ਇਸ ਦੇ ਅਸਲ ਰੂਪ ਵਿੱਚ ਸਵੀਕਾਰਨਾ ਪਵੇਗਾ। ਜਦੋਂ ਤੁਸੀਂ ਆਪਣੇ ਕਰਮਾਂ ਨੂੰ ਫਲ ਦੀ ਇੱਛਾ ਤੋਂ ਬਿਨਾਂ ਕਰੋਗੇ, ਤਾਂ ਤੁਹਾਡੇ ਅੰਦਰੋਂ ਮੌਤ ਦਾ ਡਰ ਦੂਰ ਹੋ ਜਾਵੇਗਾ।
ਜੀਵਨ ਅਤੇ ਮੌਤ ਸਿਰਫ ਇੱਕ ਤਬਦੀਲੀ ਹਨ। ਆਤਮਾ ਨਾ ਕਦੇ ਮਰਦੀ ਹੈ ਤੇ ਨਾ ਕਦੇ ਜਨਮ ਲੈਂਦੀ ਹੈ। ਉਹ ਸਿਰਫ ਇੱਕ ਸਰੀਰ ਤੋਂ ਦੂਜੇ ਸਰੀਰ ਵਿੱਚ ਯਾਤਰਾ ਕਰਦੀ ਹੈ। ਜੇ ਕੋਈ ਇਸ ਤਬਦੀਲੀ ਨੂੰ ਸਮਝ ਲਵੇ, ਤਾਂ ਮੌਤ ਦਾ ਡਰ ਖਤਮ ਹੋ ਜਾਂਦਾ ਹੈ। ਰਾਜੇ ਨੇ ਫਕੀਰ ਦੀਆਂ ਗੱਲਾਂ ਧਿਆਨ ਨਾਲ ਸੁਣੀਆਂ। ਉਸਨੇ ਸਮਝਿਆ ਕਿ ਮੌਤ ਤੋਂ ਡਰਨ ਦੀ ਬਜਾਏ ਉਸ ਨੂੰ ਆਪਣੇ ਜੀਵਨ ਦੇ ਹਰ ਪਲ ਨੂੰ ਸਾਰਥਕ ਬਣਾਉਣਾ ਚਾਹੀਦਾ ਹੈ। ਉਸਨੇ ਫਕੀਰ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕੀਤਾ ਤੇ ਹੌਲੀ-ਹੌਲੀ ਮੌਤ ਦਾ ਡਰ ਉਸ ਦੇ ਮਨ ਵਿੱਚੋਂ ਖਤਮ ਹੋ ਗਿਆ। ਮਹਾਤਮਾ ਨੇ ਕਹਾਣੀ ਦਾ ਅੰਤ ਕਰਦਿਆਂ ਰਾਜੇ ਨੂੰ ਸਮਝਾਇਆ, ਰਾਜਨ, ਜੀਵਨ ਅਤੇ ਮੌਤ ਦੋਵੇਂ ਸਾਡੇ ਕਰਮਾਂ ਨਾਲ ਜੁੜੇ ਹਨ। ਮੌਤ ਸਿਰਫ ਸਰੀਰ ਦਾ ਅੰਤ ਹੈ, ਆਤਮਾ ਦਾ ਨਹੀਂ। ਕਿਸਮਤ ਦੇ ਲੇਖੇ ਜੋਖੇ ਨਾਲ ਜੋ ਕਰਮ ਬਣਦੇ ਹਨ, ਉਹ ਆਤਮਾ ਨੂੰ ਉੱਚੇ ਵਿਕਾਸ ਵੱਲ ਲੈ ਜਾਂਦੇ ਹਨ ਅਤੇ ਮੌਤ ਸਿਰਫ ਇੱਕ ਨਵਾਂ ਅਧਿਆਇ ਹੈ, ਅੰਤ ਨਹੀਂ।
ਰਾਜਾ ਅਰਜੁਨ ਸਿੰਘ ਨੇ ਇਹ ਸਾਰੀ ਕਹਾਣੀ ਸੁਣ ਕੇ ਆਪਣਾ ਸਿਰ ਨਿਵਾਇਆ ਤੇ ਕਿਹਾ,
ਮਹਾਤਮਾ ਜੀ, ਅੱਜ ਮੇਰੀਆਂ ਸਾਰੀਆਂ ਸ਼ੰਕਾਵਾਂ ਦੂਰ ਹੋ ਗਈਆਂ ਹਨ। ਹੁਣ ਮੈਨੂੰ ਸਮਝ ਆ ਗਿਆ ਹੈ ਕਿ ਜੀਵਨ ਦੇ ਹਰ ਪਲ ਵਿੱਚ ਚੰਗੇ ਕਰਮ ਕਰਨੇ ਚਾਹੀਦੇ ਹਨ। ਇਹੋ ਕਰਮ ਹੀ ਹਨ ਜੋ ਮੌਤ ਤੋਂ ਬਾਅਦ ਵੀ ਮਨੁੱਖ ਨੂੰ ਜ਼ਿੰਦਾ ਰੱਖਦੇ ਹਨ। ਰਾਜੇ ਨੇ ਆਪਣੇ ਜੀਵਨ ਨੂੰ ਪੂਰੀ ਤਰ੍ਹਾਂ ਧਰਮ, ਸੇਵਾ ਤੇ ਪ੍ਰਜਾ ਹਿੱਤ ਲਈ ਸਮਰਪਿਤ ਕਰ ਦਿੱਤਾ। ਉਸ ਦੇ ਕਰਮ, ਦਾਨ ਤੇ ਬਹਾਦਰੀ ਉਸ ਨੂੰ ਅਮਰ ਕਰ ਗਏ, ਨਾ ਸਰੀਰ ਨਾਲ, ਪਰ ਯਾਦਾਂ ਅਤੇ ਪ੍ਰਭਾਵ ਨਾਲ। ਉਸ ਦੇ ਰਾਜ ਵਿੱਚ ਸ਼ਾਂਤੀ ਅਤੇ ਖੁਸ਼ਹਾਲੀ ਫੈਲਣ ਲੱਗੀ। ਦੋਸਤੋ, ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਡੇ ਜੀਵਨ ਦੀ ਸੱਚਾਈ ਨੂੰ ਉਜਾਗਰ ਕਰੇਗੀ। ਇਸ ਲਈ ਮੈਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਉਪਯੋਗੀ ਕਹਾਣੀਆਂ ਲਿਆਉਂਦਾ ਰਹਾਂਗਾ। ਜੁੜੇ ਰਹੋ Panj Tales ਦੇ ਨਾਲ।